ਕਰਾਂਗੇ ਗੱਲ ਕਰਾਂਗੇ ਲਾਪਤਾ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੀ, ਕਿਉਂਕਿ ਸੱਤ ਦਸੰਬਰ ਦਾ ਉਹ ਦਿਨ, ਸੱਤ ਦਸੰਬਰ ਨੂੰ ਹੀ ਐਸਜੀਪੀਸੀ ਦੇ ਤਤਕਾਲੀ ਸੋਲਾਂ ਅਹੁਦੇਦਾਰਾਂ ਤੇ FIR ਦਰਜ ਕੀਤੀ ਸੀ ਤੇ ਲਾਪਤਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ 'ਚ ਹੁਣ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, SIT ਦਾ ਗਠਨ ਕਰ ਦਿੱਤਾ ਗਿਆ। ਦੱਸ ਕੇ ਮਾਮਲੇ ਦੀ ਜਾਂਚ ਦੇ ਲਈ ਪੰਜ ਮੈਂਬਰੀ ਇਹ ਟੀਮ ਬਣਾਈ ਗਈ ਹੈ। ਵਿਸ਼ੇਸ਼ ਜਾਂਚ ਟੀਮ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਇਸ ਦੀ ਨਿਗਰਾਨੀ ਕਰਨਗੇ। ਇਸ ਨਾਲ ਹੀ ਏਆਈਜੀ ਵਿਜੀਲੈਂਸ ਮੋਹਾਲੀ ਜਗਤਪ੍ਰੀਤ ਸਿੰਘ ਟੀਮ ਦੇ ਚੇਅਰਮੈਨ ਹੋਣਗੇ। ਪੰਜ ਪੀਪੀਐਸ ਲੈਵਲ ਦੇ ਅਧਿਕਾਰੀ ਇਸ ਪੂਰੇ ਮਾਮਲੇ ਦੀ ਜਾਂਚ ਕਰਨਗੇ। ਪਿਛਲੇ ਦਿਨ ਮਾਮਲੇ 'ਚ ਪੁਲਿਸ ਨੇ FIR ਦਰਜ ਕੀਤੀ ਸੀ, ਕਿਉਂਕਿ ਪਿਛਲੇ ਤਕਰੀਬਨ ਪੰਜ ਤੋਂ ਛੇ ਸਾਲ ਤੋਂ ਧਰਨਾ ਚੱਲ ਰਿਹਾ ਸੀ। ਅਸੀਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਦਿਖਾਈਆਂ ਸੀ ਕਿਸ ਤਰੀਕੇ ਨਾਲ ਜੋ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਨਾਲ ਕੈਬਨਿਟ ਮੰਤਰੀ ਹਰਜੋਤ ਬੈਂਸ ਇਸ ਧਰਨੇ 'ਚ ਪਹੁੰਚੇ ਸੀ। ਆਸ਼ਵਾਸਨ ਦਿੱਤਾ ਗਿਆ ਸੀ ਕਿ ਇਸ ਪੂਰੇ ਮਾਮਲੇ ਤੇ FIR ਦਰਜ ਹੋਏਗੀ ਤੇ ਸ਼ਾਮ ਤੱਕ FIR ਦਰਜ ਹੋ ਗਈ ਸੀ। FIR 'ਚ ਐਸਜੀਪੀਸੀ ਦੇ ਸੋਲਾਂ ਤਤਕਾਲੀ ਅਹੁਦੇਦਾਰਾਂ ਦੇ ਨਾਮ ਸ਼ਾਮਲ ਸੀ ਤੇ ਹੁਣ ਇਸ ਪੂਰੇ ਮਾਮਲੇ 'ਚ ਜਾਂਚ ਪੜਤਾਲ ਨੂੰ, ਕਾਰਵਾਈ ਨੂੰ ਅੱਗੇ ਵਧਾਇਆ ਗਿਆ ਤੇ ਹੁਣ ਇਸ ਪੂਰੇ ਮਾਮਲੇ 'ਚ ਦੱਸਦੇ ਕਿ SIT ਦਾ ਗਠਨ ਕਰ ਦਿੱਤਾ ਗਿਆ ਹੈ। ਮਾਮਲੇ ਦੀ ਜਾਂਚ ਲਈ ਪੰਜ ਮੈਂਬਰੀ ਵਿਸ਼ੇਸ਼ ਜਾਂਚ ਟੀਮ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਗਈ ਹੈ। ਦੂਸਰੇ ਪਾਸੇ ਐਸਜੀਪੀਸੀ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ ਸੀ। ਐਸਜੀਪੀਸੀ ਨੇ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕੀਤਾ ਸੀ। ਹਾਲਾਂਕਿ Harjinder Singh Dhami ਨੇ ਕਿਹਾ ਸੀ ਇਹ ਸਿੱਧੇ ਤੌਰ ਤੇ ਧਾਰਮਿਕ ਜੋ ਪੂਰੇ ਮਾਮਲੇ ਸਰਕਾਰ ਦੀ ਦਖਲ ਅੰਦਾਜ਼ੀ ਹੈ। ਤਿੰਨ ਸੌ ਅਠਾਈ ਪਾਵਨ ਸਰੂਪ ਗਾਇਬ ਨਹੀਂ ਹੋਏ ਨੇ, ਇਹ ਪੈਸਿਆਂ ਦੀ ਲੈਣ ਦੇਣ ਦਾ ਹੇਰਾਫੇਰੀ ਦਾ ਪੂਰਾ ਮਾਮਲਾ ਸੀ। ਬੇਅਦਬੀ ਇਸ ਪੂਰੇ ਮਾਮਲੇ 'ਚ ਨਹੀਂ ਹੋਈ ਹੈ। ਅਕਾਲ ਤਖਤ ਸਾਹਿਬ ਦੇ ਵੱਲੋਂ ਪਹਿਲਾਂ ਹੀ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰਵਾਈ ਜਾ ਚੁੱਕੀ ਹੈ, ਪਰ ਹੁਣ ਇਹ ਕਾਰਵਾਈ ਪੰਜਾਬ ਸਰਕਾਰ ਦੇ ਵੱਲੋਂ ਕਿਉਂ, ਇਹ ਸਵਾਲ ਖੜੇ ਕੀਤੇ ਗਏ ਸੀ ਐਸਜੀਪੀਸੀ ਪ੍ਰਧਾਨ Harjinder Singh Dhami ਦੇ ਵੱਲੋਂ, ਕਿਉਂਕਿ ਸੱਤ ਦਸੰਬਰ ਨੂੰ ਧਰਨੇ 'ਚ ਪਹੁੰਚੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨਾਲ ਹਰਜੋਤ ਬੈਂਸ ਤੇ ਉਸ ਤੋਂ ਬਾਅਦ ਇਹ ਆਸ਼ਵਾਸਨ ਧਰਨਾਕਾਰੀਆਂ ਨੂੰ ਦਿੱਤਾ ਗਿਆ ਸੀ ਕਿ ਇਸ ਪੂਰੇ ਮਾਮਲੇ 'ਚ ਸ਼ਾਮ ਤੱਕ FIR ਦਰਜ ਹੋ ਗਈ। ਪਰ ਦੂਸਰੇ ਪਾਸੇ ਪੰਜਾਬ ਸਰਕਾਰ ਨੇ ਇਸ ਗੱਲ ਦਾ ਜ਼ਿਕਰ ਵਾਰ-ਵਾਰ ਕੀਤਾ ਹੈ ਕਿ ਹਾਈ ਕੋਰਟ 'ਚ ਇਹ ਪੂਰਾ ਮਾਮਲਾ ਸੀ, ਨਿਪਟਾਰਾ ਕਰਨ ਤੋਂ ਬਾਅਦ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਸੀ ਕਿ ਇਸ ਪੂਰੇ ਮਾਮਲੇ ਤੇ ਜਾਂਚ ਪੜਤਾਲ ਕਰਵਾਈ ਜਾਏ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਕਾਰਵਾਈ ਨੂੰ ਅੱਗੇ ਵਧਾਇਆ ਗਿਆ, ਜਾਂਚ ਨੂੰ ਅੱਗੇ ਵਧਾਇਆ ਗਿਆ ਤੇ ਹੁਣ SIT ਦਾ ਗਠਨ।
ਬਿਲਕੁਲ ਸਰਬਜੋਤ, ਇੱਕ ਵੱਡੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਔਰ ਕੁੱਲ ਛੇ ਜਿਹੜੇ ਪੁਲਿਸ ਅਧਿਕਾਰੀ ਇਸ ਟੀਮ ਦੇ ਵਿੱਚ ਹੋਣਗੇ, ਜਦਕਿ ਜਿਹੜੇ ਜਗਤਪ੍ਰੀਤ ਸਿੰਘ ਹੈ ਮੋਹਾਲੀ ਦੇ ਏਆਈਜੀ ਵਿਜੀਲੈਂਸ, ਉਹਨਾਂ ਨੂੰ ਇਸ SIT ਦਾ ਚੇਅਰਮੈਨ ਲਗਾਇਆ ਗਿਆ ਹੈ। ਔਰ ਦੂਸਰਾ ਜਿਹੜਾ ਅੰਮ੍ਰਿਤਸਰ ਦੇ ਡੀਸੀਪੀ ਰਵਿੰਦਰਪਾਲ ਸਿੰਘ, ਜੋ ਕਿ ਡੀਸੀਪੀ ਇਨਵੈਸਟੀਗੇਸ਼ਨ ਨੇ, ਉਸ ਤੋਂ ਇਲਾਵਾ ਹਰਪਾਲ ਸਿੰਘ ਨੇ ਜੋ ਕਿ ਅੰਮ੍ਰਿਤਸਰ ਦੇ ਵਿੱਚ ਏਡੀਸੀਪੀ ਨੇ, ਗੁਰਬੰਸ ਸਿੰਘ ਬੈਂਸ ਨੇ ਪੀਪੀਐਸ, ਔਰ ਬੇਅੰਤ ਸਿੰਘ ਜੁਨੇਜਾ, ਬੇਅੰਤ ਜੁਨੇਜਾ, ਇਸ ਤੋਂ ਇਲਾਵਾ ਹਰਮਿੰਦਰ ਸਿੰਘ ਪੀਪੀਐਸ ਜੋ ਕਿ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਵਿੱਚ ਹੀ ਕਮਿਸ਼ਨਰੇਟ ਦੇ ਵਿੱਚ ਹੀ ਏਸੀਪੀ ਡੀ ਨੇ।
ਹੂੰ
ਤਾਂ ਇਹ ਜਿਹੜੇ ਪੰਜ ਮੈਂਬਰ ਹੋਣਗੇ ਔਰ ਇਸ ਟੀਮ ਦੀ ਅਗਵਾਈ ਜਗਤਪ੍ਰੀਤ, ਜੋ ਕਿ ਜਿਸ ਤਰ੍ਹਾਂ ਮੈਂ ਦੱਸਿਆ ਐਸਐਸਪੀ, ਜਿਹੜੇ ਏਆਈਜੀ ਵਿਜੀਲੈਂਸ ਮੋਹਾਲੀ ਨੇ। ਤਾਂ ਇਸ ਟੀਮ ਦਾ ਹੁਣ ਇਹ ਕੰਮ ਹੋਏਗਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਕੁਲਤਾਰ ਸੰਧਵਾਂ ਔਰ ਜਿਹੜੇ ਹਰਜੋਤ ਬੈਂਸ ਜਦੋਂ ਇੱਥੇ ਪਹੁੰਚੇ, ਉਹਨਾਂ ਨੇ ਉੱਥੇ ਜਿਹੜਾ ਧਰਨਾ ਚੱਲ ਰਿਹਾ ਸੀ ਪਿਛਲੇ ਲੰਬੇ ਸਮੇਂ ਤੋਂ, ਉਸ ਦੇ ਵਿੱਚ ਇਹ ਵਾਅਦਾ ਕੀਤਾ ਸੀ ਕਿ FIR ਜਿਹੜੀ ਆ ਅਸੀਂ ਦਰਜ ਕਰਾਂਗੇ। ਜਦਕਿ ਦੂਸਰੇ ਪਾਸੇ ਜੇਕਰ ਐਸਜੀਪੀਸੀ ਦਾ ਤਰਕ ਦੇਖਿਆ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਮਾਮਲੇ ਦੀ ਪਹਿਲਾਂ ਤੋਂ ਹੀ ਜਿਹੜੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਮੇਟੀ ਬਣਾਈ ਗਈ ਸੀ ਉਸ ਦੇ ਕੋਲੋਂ ਇਸ ਦੀ ਜਿਹੜੀ ਜਾਂਚ ਪੜਤਾਲ ਹੈ ਉਹ ਕਰਵਾ ਚੁੱਕੇ ਹਾਂ, ਔਰ ਬਣਦੀ ਜੋ ਵੀ ਜਿਹੜੀ ਸਜ਼ਾ ਸੀ, ਚਾਹੇ ਉਹ ਵਿਭਾਗੀ ਤੌਰ ਤੇ ਹੋਵੇ ਜਾਂ ਧਾਰਮਿਕ ਤੌਰ ਤੇ, ਜੇ ਅਕਾਲ ਤਖਤ ਸਾਹਿਬ ਦੇ ਆਦੇਸ਼ ਸੀ ਤਾਂ ਉਸ ਮੁਤਾਬਕ ਉਹਨਾਂ ਨੂੰ ਆਪਣੀ ਆਪਣੀ ਜਿਹੜੀ ਬਣਦੀ ਸਜ਼ਾ ਉਹ ਮਿਲ ਚੁੱਕੀ ਹੈ। ਪਰ ਹੁਣ ਮਾਮਲਾ ਕਿਉਂਕਿ ਦੁਨਿਆਵੀ ਅਦਾਲਤ ਦੇ ਵਿੱਚ ਪਹੁੰਚ ਚੁੱਕਿਆ ਹੈ, ਜਿਹੜੇ ਪੰਜ ਤੋਂ ਛੇ ਲੋਕ ਜਿਨ੍ਹਾਂ ਵੱਲੋਂ ਜ਼ਮਾਨਤ ਅਰਜ਼ੀ ਲਗਾਈ ਗਈ ਸੀ ਉਹਨਾਂ ਦੀ ਜ਼ਮਾਨਤ ਜਿਹੜੀ ਹੈ ਉਹ ਵੀ ਰੱਦ ਹੋ ਚੁੱਕੀ ਹੈ, ਤਾਂ ਇਸ ਕਰਕੇ ਇਹ ਮਾਮਲਾ ਹੁਣ ਹੋਰ ਭਖਦਾ ਹੋਇਆ ਨਜ਼ਰ ਆ ਰਿਹਾ।
ਹੂੰ
ਪਰ ਹੁਣ ਸਿੱਧੇ ਤੌਰ ਤੇ ਕਿਉਂਕਿ ਜਿਹੜੀ SIT ਬਣਾਈ ਗਈ ਹੈ ਉਹ ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਉੱਤੇ ਹੀ ਬਣਾਈ ਗਈ ਹੈ, ਮੰਤਰੀ ਔਰ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ ਉਹਨਾਂ ਵੱਲੋਂ ਖੁਦ ਇਹ ਸਾਰਾ ਅਸੀਂ ਕਹੀਏ ਕਿ ਇਸ ਦੇ ਵਿੱਚ ਕਾਫੀ ਦਿਲਚਸਪੀ ਦਿਖਾਈ ਗਈ ਕਿ ਇਸ ਮਾਮਲੇ ਨੂੰ ਜੋ ਹੈ ਉਹ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਤ ਦੇ ਸਾਹਮਣੇ ਰੱਖਿਆ ਜਾਏਗਾ, ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਿਆ ਜਾਏਗਾ, ਕਿਉਂਕਿ ਐਸਜੀਪੀਸੀ ਤਾਂ ਇਹ ਕਹਿ ਚੁੱਕੀ ਹੈ ਕਿ ਇਸ ਮਾਮਲੇ ਦੀ ਜਿਹੜੀ ਹੁਣ ਦੁਬਾਰਾ ਨਾ ਤਾਂ ਕੋਈ ਕਾਰਵਾਈ ਬਣਦੀ ਹੈ, ਨਾ ਹੀ ਕੋਈ ਕਿਸੇ ਤਰ੍ਹਾਂ ਦੀ ਜਾਂਚ।
ਹੂੰ
ਔਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਸੀਂ ਕਿਸੇ ਤਰ੍ਹਾਂ ਦੀ ਪੈਰਵਾਈ ਜਿਹੜੀ ਇਸ ਮਾਮਲੇ ਦੇ ਵਿੱਚ ਨਹੀਂ ਕਰਾਂਗੇ।
ਹੂੰ ਹੂੰ
ਹਾਂ, ਜੇਕਰ ਕੋਈ ਸਾਡੇ ਕੋਲੋਂ ਉਸ ਵੇਲੇ ਦੀ ਜਿਹੜੀ ਰਿਪੋਰਟ ਦੀ ਮੰਗ ਕਰਦਾ ਤਾਂ ਉਹ ਰਿਪੋਰਟ ਅਸੀਂ ਪਹਿਲਾਂ ਤੋਂ ਜਨਤਕ ਕਰ ਚੁੱਕੇ ਹਾਂ, ਉਹ ਐਸਜੀਪੀਸੀ ਦੀ ਵੈਬਸਾਈਟ ਦੇ ਉੱਤੇ ਵੀ ਅਵੇਲੇਬਲ ਹੈ, ਕੋਈ ਵੀ ਜਾ ਕੇ ਉਸ ਨੂੰ ਪੜ੍ਹ ਸਕਦਾ।
ਹੂੰ
ਪਰ ਹੁਣ ਕਿਸ ਤਰੀਕੇ ਦੇ ਨਾਲ ਇਹ ਜਿਹੜੀ SIT ਹੈ ਉਹ ਜਾਂਚ ਕਰਦੀ ਹੈ, ਇਸ ਦੇ ਵਿੱਚ ਕਿਹੜੇ-ਕਿਹੜੇ ਲੋਕਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਣੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਏਗਾ। ਪਰ ਆਪਣੇ ਆਪ ਦੇ ਵਿੱਚ ਵੱਡੀ ਖਬਰ ਹੈ ਕਿ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਇੱਕ ਛੇ ਮੈਂਬਰੀ ਜਿਹੜੀ SIT ਹੈ ਉਸ ਦਾ ਗਠਨ ਕਰ ਦਿੱਤਾ ਗਿਆ।
ਹੂੰ ਹੂੰ ਜੀ ਹੂੰ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ।
ਜੀ।
ਸਾਡੇ ਨਾਲ babbi badal ਜੁੜੇ ਹੋਏ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ। ਸਰ, ਸਵਾਗਤ ਹੈ news18 punjab ਤੇ। ਲਾਪਤਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ 'ਚ SIT ਦਾ ਗਠਨ ਕਰ ਦਿੱਤਾ ਗਿਆ ਹੈ, ਇਸ ਨਵੀਂ ਡਿਵੈਲਪਮੈਂਟ ਤੇ ਕੀ ਕਹਿਣਾ ਚਾਹੋਗੇ ਸਰ?
ਸਰਬਜੋਤ ਜੀ, ਸਭ ਤੋਂ ਪਹਿਲਾਂ ਤਾਂ ਦੇਖੋ, ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉੱਪਰ ਕੋਈ ਵੀ ਚੀਜ਼ ਨਹੀਂ, ਔਰ ਮੈਂ ਸਮਝਦਾ ਹਰ ਸਿੱਖ ਲਈ ਗੁਰੂ ਮਾਨਿਓ ਗ੍ਰੰਥ, ਜਦੋਂ ਦਸ਼ਮੇਸ਼ ਪਿਤਾ ਨੇ ਲੜ ਲਾਇਆ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਤੇ ਹੁਣ ਉਹ ਜਿਹੜੇ ਸਰੂਪ ਹੈ ਉਹ ਕਿੱਥੇ ਗਏ ਨੇ, ਉਹ ਕਿਹੜੇ ਡੇਰਿਆਂ 'ਚ ਗਏ ਨੇ ਕਿ ਵਿਦੇਸ਼ਾਂ ਵਿੱਚ ਭੇਜ ਦਿੱਤੇ ਗਏ ਨੇ, ਜਾਂ ਉਹ ਕਿਹਨਾਂ ਲੋਕਾਂ ਦੇ ਕੋਲ ਚਲੇ ਗਏ ਨੇ, ਇਹ ਇਹ ਪਤਾ ਕਰਨਾ ਬੜਾ ਜ਼ਰੂਰੀ ਸੀ।
ਹੂੰ ਹੂੰ ਹੂੰ
ਇਸ ਕਰਕੇ ਸਰਕਾਰ ਨੇ ਜਿਹੜਾ SIT ਦਾ ਗਠਨ ਕੀਤਾ, ਇਹ ਪਹਿਲਾਂ ਤਾਂ ਪਰਚਾ ਦਰਜ ਹੀ ਹਾਈ ਕੋਰਟ ਦੇ ਹੁਕਮ ਤੇ ਹੋਇਆ, ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਧਰਨਿਆਂ ਤੋਂ ਬਾਅਦ ਕੀਤਾ ਗਿਆ, ਫਿਰ ਉਸ ਤੋਂ ਬਾਅਦ ਐਕਸ਼ਨ।
ਨਹੀਂ ਬੱਬੀ ਜੀ, ਐਸਜੀਪੀਸੀ ਪ੍ਰਧਾਨ Harjinder Singh Dhami ਇਹ ਜ਼ਿਕਰ ਕਰ ਚੁੱਕੇ ਨੇ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰਵਾਈ ਜਾ ਚੁੱਕੀ ਹੈ, ਇਹ ਲਾਪਤਾ ਪਾਵਨ ਸਰੂਪ ਨਹੀਂ ਹੋਏ ਨੇ, ਪੈਸਿਆਂ ਦੀ ਹੇਰਾਫੇਰੀ ਦਾ ਪੂਰਾ ਮਾਮਲਾ ਸੀ, ਇਹ ਕੋਈ ਬੇਅਦਬੀ ਦਾ ਮਾਮਲਾ ਨਹੀਂ ਸੀ।
ਜੀ ਦੇਖੋ, ਇਹ ਧਾਮੀ ਸਾਹਿਬ ਦਾ ਆਪਣਾ ਹੋ ਸਕਦਾ ਉਹਨਾਂ ਦੀ ਕੋਸ਼ਿਸ਼ ਕਿ ਅਸੀਂ ਇਹਦੇ ਤੇ ਠੰਡਾ ਛਿੜਕ ਦਈਏ ਤੇ ਇਹਦੇ ਤੇ ਕੋਈ ਕਾਰਵਾਈ ਨਾ ਹੋਵੇ, ਲੇਕਿਨ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ ਔਰ ਸਾਨੂੰ ਇਹ ਬੜਾ ਜ਼ਰੂਰੀ ਹੈ ਕਿ ਪਤਾ ਕਰੀਏ ਕਿ ਉਹ ਜਿਹੜੇ ਸਾਡੇ ਪਾਵਨ ਸਰੂਪ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਉਹ ਇਸ ਟਾਈਮ ਉਹ ਕਿੱਥੇ ਗਏ ਨੇ, ਕਿੱਥੇ।
ਹੂੰ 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 ਹੂੰ
ਜਾਂ ਤਾਂ ਧਾਮੀ ਸਾਹਿਬ ਹੀ ਦੱਸ ਦੇਣ ਕਿ ਜਿਹੜੇ ਉਹ ਸਰੂਪ ਹੈ ਉਹ ਲਿਸਟ ਹੀ ਦੇਣ ਧਾਮੀ ਸਾਹਿਬ ਕਿ ਕਿਹਨਾਂ ਕਿਹਨਾਂ ਕੋਲ ਉਹ ਸਰੂਪ ਹੈਗੇ ਨੇ।
ਹੂੰ ਹੂੰ ਹੂੰ
ਪੈਸੇ ਦੀ ਹੇਰਾਫੇਰੀ ਦਾ ਮਾਮਲਾ ਥੋੜਾ ਹੁੰਦਾ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਿਆ ਹੋਇਆ। ਇਹ ਤਾਂ ਐਸਜੀਪੀਸੀ ਇਹਦੇ ਤੇ ਮਤਲਬ ਇਹਨੂੰ they want to brush it under the carpet.
ਹੂੰ ਹੂੰ
ਇਹ ਤਾਂ ਇਹ ਕਾਰਵਾਈ ਨਹੀਂ ਕਰ ਰਹੇ, ਇਹ ਤਾਂ ਇਹਨੂੰ ਕਿਤੇ ਨਾ ਕਿਤੇ ਇਹਦੇ ਤੇ ਠੰਡਾ ਛਿੜਕ ਰਹੇ ਨੇ ਔਰ ਇਹਨੂੰ ਰਫਾ ਦਫਾ ਕਰ ਰਹੇ ਨੇ।
ਹੂੰ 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 ਨਹੀਂ ਬੱਬੀ ਜੀ, ਜੋ ਪ੍ਰਧਾਨ ਨੇ ਐਸਜੀਪੀਸੀ ਉਹ ਪਹਿਲੇ ਹੀ ਕਹਿ ਚੁੱਕੇ ਨੇ ਕਿ ਅਸੀਂ ਕਾਰਵਾਈ ਤੇ ਕਰ ਲਈ ਗਈ ਹੈ, ਪਰ ਹੁਣ ਇਹ ਦੁਬਾਰਾ ਤੋਂ ਕਾਰਵਾਈ ਕਿਉਂ?
ਦੇਖੋ, ਗੱਲ ਇਹ ਹੈ ਜੀ ਕਿ ਜਿਹੜੇ ਇਹ ਸਰੂਪ ਦਿੱਤੇ ਗਏ ਨੇ ਇਹ ਸਿਆਸੀ ਆਗੂਆਂ ਦੀਆਂ ਟੈਲੀਫੋਨਾਂ ਤੋਂ ਬਾਅਦ ਦਿੱਤੇ ਗਏ ਨੇ, ਲੇਕਿਨ ਜਿਹੜੇ ਮੁਲਾਜ਼ਮ ਹੈ ਜਿਨ੍ਹਾਂ ਨੇ ਜਿਨ੍ਹਾਂ ਦਾ ਉੱਥੇ ਲੀਗਲੀ ਹੱਕ ਬਣਦਾ ਸੀ, ਇਹ ਹੁਣ ਮੁਲਾਜ਼ਮ, ਇਹਨਾਂ ਨੂੰ ਡਰ ਲੱਗਦਾ ਕਿ ਮੁਲਾਜ਼ਮ ਦੱਸਣਗੇ ਕਿ ਅਸੀਂ ਕਿਹਦੇ ਕਹਿਣ ਤੇ ਤੇ ਕਿੱਥੇ ਸਰੂਪ ਦਿੱਤਾ, ਇਸ ਕਰਕੇ ਇਹਨਾਂ ਨੂੰ ਘਬਰਾਹਟ ਹੋ ਰਹੀ ਹੈ।
ਹੂੰ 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 ਤੁਹਾਨੂੰ ਲੱਗ ਰਿਹਾ ਕਿ ਗੜਬੜੀਆਂ ਹੋਈਆਂ ਨੇ?
ਜਦ ਕਿ ਸਿੱਖ ਬਿਲਕੁਲ ਸਾਨੂੰ ਇਹ ਗੱਲ ਪਤਾ ਕਰਨ ਦੀ ਬੜੀ ਜ਼ਰੂਰਤ ਹੈ ਕਿ ਤਿੰਨ ਸੌ ਜਿਹੜੇ ਅਠਾਈ ਸਰੂਪ ਹੈ, ਤਿੰਨ ਸੌ ਉਨੱਤੀ ਸਰੂਪ, ਉਹ ਕਿੱਥੇ ਗਏ ਨੇ, ਉਹ ਉਹ ਇਸ ਟਾਈਮ ਕਿੱਥੇ ਨੇ?
ਹੂੰ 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 ਪਰ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜੋ ਸਰਕਾਰ ਹੈ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਕਰ ਰਹੀ ਹੈ।
ਦੇਖੋ, ਸਰਕਾਰ, ਮੈਂ ਤਾਂ ਸਮਝਦਾ ਕੱਲੀ ਸਰਕਾਰ ਇਹ ਆਮ ਆਦਮੀ ਪਾਰਟੀ ਦੀ ਹੈ ਜਿਹੜੀ ਕਿਸੇ ਧਾਰਮਿਕ ਮਾਮਲੇ 'ਚ, ਕਿਸੇ ਧਰਮ ਦੇ ਮਾਮਲੇ 'ਚ ਦਖਲ ਅੰਦਾਜ਼ੀ ਨਹੀਂ ਕਰਦੀ, ਲੇਕਿਨ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਹੈ ਤਾਂ ਉਹ ਸਾਡੇ ਗੁਰੂ ਨੇ ਔਰ ਉਹਨਾਂ ਦੀ ਪਵਿੱਤਰਤਾ, ਉਹਨਾਂ ਦੀ ਸਿਰਮੌਰਤਾ, ਉਹਨਾਂ ਦੀ ਜਿਹੜੀ ਕਾਇਮ ਰੱਖ ਕੇ, ਦੇਖੋ ਇਹਨਾਂ ਨੇ ਆਪਣੇ ਰਾਜ ਭਾਗ 'ਚ ਤਾਂ ਇਹਨਾਂ ਨੇ ਕੀ ਕੀਤਾ ਸੀ ਸਾਰੀ ਸੰਗਤ ਨੂੰ ਪਤਾ ਹੈ, ਪਰ ਅਸੀਂ ਇਹ ਪਾਪ ਨਹੀਂ ਲੈਣਾ।
ਹੂੰ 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 ਹੂੰ
ਅਸੀਂ ਜੋ ਬਣਦੀ ਕਾਰਵਾਈ ਹੈ ਅਸੀਂ ਕੋਰਟਾਂ ਦੇ ਆਦੇਸ਼ ਦੇ ਮੁਤਾਬਕ, ਸਿੱਖ ਸੰਸਥਾਵਾਂ ਦੇ ਕਹਿਣ ਦੇ ਮੁਤਾਬਕ ਕੀਤੀ ਹੈ ਔਰ ਉਹਨੂੰ ਅਸੀਂ ਸਿਰੇ ਤੱਕ ਲੈ ਕੇ ਜਾਵਾਂਗੇ।
ਹੂੰ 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 ਅਤੇ ਸਾਡੇ ਨਾਲ ਐਸਜੀਪੀਸੀ ਦੇ ਮੈਂਬਰ gurpreet singh jhabbar ਵੀ ਜੁੜੇ ਹੋਏ ਨੇ। ਸਰ, ਸਵਾਗਤ ਤੁਹਾਡਾ news eighteen punjab ਤੇ। ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਹੁਣ SIT ਦਾ ਗਠਨ ਕੀਤਾ ਜਾ ਚੁੱਕਿਆ ਹੈ। babbi badal ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਜੁੜੇ ਨੇ, ਉਹ ਕਹਿ ਰਹੇ ਨੇ ਕਿ ਜ਼ਰੂਰ ਗੜਬੜੀਆਂ ਹੋਈਆਂ ਨੇ ਤੇ ਇਸ ਦਾ ਪਤਾ ਲਗਾਉਣਾ ਵੀ ਬੇਹੱਦ ਲਾਜ਼ਮੀ ਹੈ।
ਪਹਿਲੀ ਗੱਲ ਤਾਂ ਜਿਹੜਾ ਤੁਸੀਂ ਭਾਈ ਲਾਪਤਾ ਸ਼ਬਦ ਵਰਤਦੇ ਹੋ, ਇਹ ਨਹੀਂ ਵਰਤਣਾ ਚਾਹੀਦਾ, ਕਿਉਂਕਿ ਸਿੱਖ ਕੌਮ sri akal takhat sahib ਨੂੰ ਸੁਪਰੀਮ ਮੰਨਦੇ ਆ।
ਹੂੰ ਹੂੰ
ਹੋ ਸਕਦਾ ਬੱਬੀ ਜੀ ਨਾ ਮੰਨਦੇ ਹੋਣ, ਆਮ ਆਦਮੀ ਵਾਲੇ ਨਾਸਤਿਕ ਬੰਦੇ ਆ, ਨਹੀਂ ਮੰਨਦੇ, ਪਰ ਸਿੱਖ ਕੌਮ ਹੈ ਜਿਹੜੀ ਉਹ sri akal takhat sahib ਨੂੰ ਅਥਾਰਟੀ ਮੰਨਦੀ ਹੈ।
ਹੂੰ ਹੂੰ
ਸ੍ਰੀ ਅਕਾਲ ਤਖਤ ਸਾਹਿਬ ਨੇ ਪੂਰੀ ਪੜਤਾਲ ਕਰਾਈ ਹੈ।
ਹੂੰ
ਇਸ ਪੜਤਾਲ ਦੇ ਵਿੱਚ ਕਿਤੇ ਵੀ ਲਾਪਤਾ, ਬੇਅਦਬੀ, ਗਾਇਬ ਜਾਂ ਮਰਿਆਦਾ ਦੀ ਉਲੰਘਣਾ ਕਿਤੇ ਵੀ ਨਹੀਂ ਆਇਆ।
ਹੂੰ ਹੂੰ ਹੂੰ
ਠੀਕ ਹੈ, ਸੰਗਤ ਹੇਰ ਫੇਰ ਦੀ ਜੋ ਰਿਕਾਰਡ ਦੇ ਵਿੱਚ ਹੇਰ ਫੇਰ ਦੀ ਗੱਲ ਆਈ ਹੈ, ਉਸ ਦੇ ਉੱਪਰ ਮਿਸਾਲੀ ਕਾਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਹੈ, ਸੇਵਾਦਾਰ ਤੋਂ ਲੈ ਕੇ ਚੀਫ ਸੈਕਟਰੀ ਤੱਕ।
ਹੂੰ ਹੂੰ
ਇਹ ਆਮ ਆਦਮੀ ਵਾਂਗੂ ਨਹੀਂ ਵੀ ਕਟਾਰੂ ਚੱਕ ਵਰਗੇ ਜਾਂ ਕਿੰਨੀ ਮੰਤਰੀ ਕਿੰਨੀ ਐਮਐਲਏ ਇਹਨਾਂ ਦੇ ਇਹੋ ਜਿਹੇ ਘਿਨਾਉਣੇ ਕੰਮਾਂ ਦੇ ਵਿੱਚ, ਕਰਪਸ਼ਨ ਦੇ ਵਿੱਚ ਬਵੰਜਾ ਤੋਂ ਉੱਪਰ ਐਮਐਲਏ ਇਹਨਾਂ ਦੇ ਕ੍ਰਿਮੀਨਲ ਕੇਸਾਂ ਦੇ ਵਿੱਚ ਨੇ, ਪਰ ਫੇਰ ਵੀ ਸਰਕਾਰ ਦੇ ਵਿੱਚ ਨੇ।
ਹੂੰ ਹੂੰ
ਪਰ ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਜੀਦਗੀ ਦਿਖਾਈ ਹੈ, ਸੇਵਾਦਾਰ ਤੋਂ ਲੈ ਕੇ ਚੀਫ ਸੈਕਟਰੀ ਤੱਕ ਵਿਹਲੇ ਕੀਤੇ ਨੇ।
ਹੂੰ ਹੂੰ ਹੂੰ
ਉਸ ਸਮੇਂ ਰਿਪੋਰਟ ਆਉਣ ਤੋਂ ਬਾਅਦ ਉਸ ਸਮੇਂ ਦੀ ਅੰਤਰਿਮ ਕਮੇਟੀ ਦੇ ਪ੍ਰਧਾਨ ਸਮੇਤ ਉਹਨਾਂ ਨੂੰ ਸੇਵਾ ਲੱਗੀ ਹੈ, ਸਜ਼ਾ ਲਾਈ ਹੈ, ਅਤੇ ਜਿਹੜੀ ਮੌਜੂਦਾ ਅੰਤਰਿਮ ਕਮੇਟੀ ਦੇ ਪ੍ਰਧਾਨ ਸੀ।
ਹੂੰ ਹੂੰ
ਮੇਰਾ ਕਹਿਣ ਦਾ ਭਾਵ ਕਿ ਜੇ ਇੱਕ ਜ਼ਿਲ੍ਹੇ ਦੇ ਵਿੱਚ ਸੇਵਾਦਾਰ ਤੇ ਕਲਰਕ ਕਲਾਸ ਫੋਰ ਕੋਈ ਗਲਤੀ ਕਰੇ ਤੇ ਉਹਦੀ ਸਜ਼ਾ ਸੂਬੇ ਦੇ ਚੀਫ ਸੈਕਟਰੀ, ਸੂਬੇ ਦੇ ਮੁੱਖ ਮੰਤਰੀ, ਸੂਬੇ ਦੇ ਮੰਤਰੀਆਂ ਨੂੰ ਮਿਲੇ, ਇਹ ਤੋਂ ਵੱਡੀ ਸੰਜੀਦਗੀ ਕੋਈ ਹੋ ਨਹੀਂ ਸਕਦੀ।
ਹੂੰ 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 ਹੂੰ
ਮੈਂ ਸਮਝਦਾ ਇਹ ਜਾਣ ਬੁੱਝ ਕੇ ਆਮ ਆਦਮੀ ਹਰ ਇੱਕ ਫਰੰਟ ਤੋਂ ਫੇਲ ਹੈ।
ਹੂੰ
ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਇਹਨਾਂ ਨੇ, ਜੋ ਕਿਹਾ ਸੀ ਕਿ ਬੇਅਦਬੀ ਦਾ, ਬਰਗਾੜੀ ਦਾ ਇਨਸਾਫ ਦਿਵਾਵਾਂਗੇ ਤੇ ਜਾਂ ਨਸ਼ਾ ਖਤਮ ਕਰਾਂਗੇ, ਜਾਂ ਕਿਹਾ ਸੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਕਿਸੇ ਨੂੰ ਕੱਖ ਨਹੀਂ ਦਿੱਤਾ, ਸਾਰੇ ਮੁੱਦਿਆਂ ਤੋਂ ਫੇਲ ਹੋ ਗਈ।
ਝੱਬਰ ਜੀ, ਅਸੀਂ ਇਸ ਪਾਰਟਿਕੂਲਰ ਇਸ਼ੂ ਤੇ ਰਹੀਏ। ਹੂੰ ਹੂੰ ਨਹੀਂ, ਪਰ babbi badal ਜੀ ਕਹਿ ਰਹੇ ਨੇ ਕਿ ਇਹ ਗੜਬੜੀਆਂ ਦੀ ਜਾਂਚ ਕਰਨੀ ਬੇਹੱਦ ਲਾਜ਼ਮੀ ਹੈ, ਕਿਉਂਕਿ ਐਸਜੀਪੀਸੀ ਇਸ ਨੂੰ ਠੰਡੇ ਬਸਤੇ 'ਚ ਪਾਣਾ ਚਾਹੁੰਦੀ ਹੈ।
ਹੁਣ ਉਹੀ ਜੋ sri akal takhat sahib ਸਭ ਤੋਂ ਸੁਪਰੀਮ ਆ, ਉਦੋਂ ਅਥਾਰਟੀ ਵੱਡੀ ਕਿਸੇ ਨੂੰ ਮੰਨਦੀ ਨਹੀਂ ਸਿੱਖ, ਜਿਹੜਾ ਵੀ ਸਿੱਖ ਹੈ।
ਹਾਂ ਹੂੰ ਹੂੰ
ਤਾਂ ਉੱਥੋਂ ਪੜਤਾਲ ਹੋ ਗਈ, ਉੱਥੋਂ ਜਾਂਚ ਹੋ ਗਈ, ਉਸ ਤੇ ਜੇ ਧਾਰਮਿਕ ਇਸ਼ੂ ਸੀ, ਧਾਰਮਿਕ ਮਸਲਾ ਸੀਗਾ, ਤਾਂਹੀਓ sri akal takhat sahib ਨੂੰ ਇਹ ਮਸਲਾ ਦਿੱਤਾ ਗਿਆ, ਫੇਰ ਹੀ ਪੜਤਾਲ ਹੋਈ ਹੈ ਤੇ ਫੇਰ ਹੀ ਇਹ ਡਿਸੀਜਨ ਲਿੱਤੇ ਗਏ ਨੇ ਸਾਰੇ।
ਹੂੰ ਹੂੰ ਹੂੰ
ਇਹ ਤਾਂ ਜਾਣ ਬੁੱਝ ਕੇ ਆਮ ਆਦਮੀ ਸਿੱਖ ਧਰਮ ਦੇ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਦੀ ਹੈ, ਕਿਉਂਕਿ ਇਹਨਾਂ ਦੇ ਕੜਾ ਲੋਟ ਆਇਆ ਸੀ, ਬੇਅਦਬੀਆਂ ਇਹਨਾਂ ਨੇ ਸ਼ੁਰੂ ਕੀਤੀਆਂ ਚੌਦਾਂ।
ਹੂੰ ਹੂੰ
ਜੋਰਾ ਸਿੰਘ ਜੋ ਇਹਨਾਂ ਦੀ ਬਣਾਇਆ ਹੋਇਆ ਸੀਗਾ, ਇਹਨਾਂ ਨੇ ਆਮ ਆਦਮੀ ਜੁਆਇਨ ਵੀ ਕੀਤੀ ਸੀ, ਉਹ ਸ਼ਰੇਆਮ ਕਹਿ ਰਿਹਾ ਜੋਰਾ ਸਿੰਘ ਜੋ ਕਮਿਸ਼ਨ ਬਣਿਆ ਸੀ, ਉਹ ਕਹਿੰਦਾ ਆਮ ਆਦਮੀ ਮੇਰੇ ਨਾਲ ਬਹਿ ਕੇ ਡਿਬੇਟ ਕਰਨਾ, ਆਮ ਆਦਮੀ ਲੀਡਰ।
ਹੂੰ ਹੂੰ
ਜਦੋਂ ਦੀ ਆਮ ਆਦਮੀ ਆਈ ਹੈ ਉਦੋਂ ਹੀ ਬੇਅਦਬੀਆਂ ਸ਼ੁਰੂ ਹੋਈਆਂ ਇਹਨਾਂ ਨੇ ਕੀਤੀਆਂ, ਕਿਉਂਕਿ ਇਹਨਾਂ ਦੇ ਐਮਐਲਏ ਵੀ ਆਪਾਂ ਵੇਖਿਆ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ, ਮਲੇਰਕੋਟਲੇ ਦੇ ਵਿੱਚ ਅਦਾਲਤ ਵੱਲੋਂ ਦੋਸ਼ੀ ਪਾਇਆ ਗਿਆ, ਜਿਹਨੂੰ ਬਚਾਉਣ ਵਾਸਤੇ ਸਾਰਾ ਜ਼ੋਰ ਇਹਨਾਂ ਨੇ ਲਾਇਆ।
ਹੂੰ ਝੱਬਰ ਜੀ, ਤੁਹਾਡੀ ਆਵਾਜ਼ ਥੋੜੀ ਡਿਸਟਰਬੈਂਸ ਆ ਰਹੀ ਹੈ, ਜੇ ਤੁਸੀਂ ਨੈਟਵਰਕ 'ਚ ਆ ਕੇ ਗੱਲਬਾਤ ਆਪਣੀ ਕਰ ਪਾਓ। ਹੂੰ ਝੱਬਰ ਜੀ, ਜੀ ਜੀ, ਥੋੜਾ ਨੈਟਵਰਕ 'ਚ ਡਿਸਟਰਬੈਂਸ ਆ ਰਹੀ ਸੀ, ਜੇ ਤੁਸੀਂ ਥੋੜਾ ਨੈਟਵਰਕ 'ਚ ਆ ਕੇ ਗੱਲਬਾਤ ਕਰ ਪਾਓ।
ਹੈਲੋ, ਹਾਂਜੀ ਹਾਂਜੀ,
ਜੀ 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 ਝੱਬਰ ਜੀ।
ਮੇਰੇ ਕੋਲ ਆਵਾਜ਼ ਆ ਰਹੀ ਹੈ ਤੁਹਾਡੀ?
ਹੂੰ ਜੀ ਜੀ, ਹੁਣ ਆ ਰਹੀ, ਕਲੀਅਰ ਆ ਰਹੀ ਹੈ।
ਹਾਂ, ਇਹਨਾਂ ਕਿਉਂਕਿ ਇਹਨਾਂ ਦਾ ਆਪ ਦਾ ਐਮਐਲਏ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ ਮਲੇਰਕੋਟਲੇ ਦੇ ਵਿੱਚ ਵੀ ਅਦਾਲਤ ਵੱਲੋਂ ਦੋਸ਼ੀ ਪਾਇਆ ਗਿਆ।
ਹੂੰ ਹੂੰ
ਸੋ ਇਹ ਨਾਸਤਿਕ ਲੋਕ ਨੇ, ਇਹ ਜਦੋਂ ਦੀ ਇਹ ਪਾਰਟੀ ਆਈ ਹੈ ਉਦੋਂ ਦੀ ਬੇਅਦਬੀ ਦਾ ਸਿਲਸਿਲਾ ਚੱਲਿਆ ਗਾ।
ਹੂੰ ਹੂੰ
ਤੇ ਸੋ ਜਦੋਂ ਸਰਕਾਰਾਂ ਬਦਲੀਆਂ, ਸਰਕਾਰਾਂ ਸੁਹਿਰਦ ਆਈਆਂ, ਤਾਂ ਇਹ ਜਿਹੜੀ ਉਦੋਂ ਬਰਗਾੜੀ ਵਾਲੀ ਬੇਅਦਬੀ ਹੋਈ ਉਹਦਾ ਵੀ ਸਾਰਾ ਰਿਜ਼ਲਟ ਨਿਕਲੂਗਾ, ਨਿਚੋੜ ਨਿਕਲੂ।
ਹੂੰ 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 ਚਲੋ ਜਵਾਬ ਲੈਣੇ, ਜਵਾਬ ਲੈਣੇ ਆ ਝੱਬਰ ਜੀ, ਅਸੀਂ ਜਵਾਬ ਲੈਣੇ। babbi badal ਜੀ।
ਤੇ ਪਹਿਲਾਂ ਵੀ ਪਹਿਲਾਂ ਵੀ ਜਿਹੜੀ SIT ਬਣਾਈ ਹੈ, ਜਿੰਨਾ ਕੁ ਮਸਲਾ ਕੱਢਿਆ
ਹੂੰ
ਦੇਖੋ,
ਹੂੰ
ਸ਼੍ਰੋਮਣੀ ਅਕਾਲੀ ਦਲ ਵੇਲੇ ਦੀ ਸਰਕਾਰ ਸੀ ਜਿਹੜੀ, ਉਹਨਾਂ ਨੇ ਕੱਢਿਆ।
ਹੂੰ ਜੀ, babbi badal ਜੀ,
ਮੈਂ ਬੇਨਤੀ ਕਰ ਲਾਂ ਜੀ ਹੁਣ, ਜੇ ਤੁਹਾਡੀ ਆਗਿਆ ਹੋਵੇ।
ਜੀ, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ babbi badal ਜੀ।
ਮੈਡਮ, ਹਾਂਜੀ ਹਾਂਜੀ, ਮੈਂ ਨਾ ਜੀ ਇੱਕੋ ਹੀ ਗੱਲ ਪੁੱਛਣੀ ਹੈ।
ਹੂੰ ਹੂੰ
ਝੱਬਰ ਸਾਹਿਬ ਬਾਰ-ਬਾਰ sri akal takhat sahib ਦੀ ਗੱਲ ਕਰ ਰਹੇ ਹੈ ਕਿ ਇਹਨਾਂ ਦੇ ਆਪ ਦੇ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਹੈ, ਉਹਨਾਂ ਨੇ sri akal takhat sahib ਦਾ ਦੋ ਦਸੰਬਰ ਦਾ ਫਸੀਲ ਦਾ ਫੈਸਲਾ ਪੂਰੀ ਤਰ੍ਹਾਂ ਮੰਨਿਆ।
ਹੂੰ ਹੂੰ ਹੂੰ
ਔਰ ਦੂਜੇ ਨੰਬਰ ਤੇ ਮੈਂ ਇਹ ਬੇਨਤੀ ਕਰਦਾ ਝੱਬਰ ਸਾਹਿਬ ਨੂੰ ਕਿ ਤੁਸੀਂ ਅਠਾਈ ਤਿੰਨ ਸੌ ਅਠਾਈ ਸਰੂਪਾਂ ਦਾ ਵੇਰਵਾ ਸਾਨੂੰ ਦੱਸ ਤਾਂ ਦਿਓ ਵੀ ਕਿੱਥੇ ਕਿੱਥੇ ਭੇਜੇ ਸੀ।
ਬਿਲਕੁਲ।
ਤੁਸੀਂ ਕਹਿੰਦੇ ਹੋ ਕਿ ਲਾਪਤਾ ਨਹੀਂ ਹੈਗੇ, ਜੇ ਲਾਪਤਾ ਨਹੀਂ ਤਾਂ ਲਿਸਟ ਦੇ ਦਿਓ ਝੱਬਰ ਸਾਹਿਬ।
ਹੂੰ
ਸਿੱਖ ਸੰਗਤਾਂ ਮੰਗਦੀਆਂ, ਇਹ ਹੁਣ ਠੰਡੇ ਬਸਤੇ 'ਚ ਪੈਣਾ ਨਹੀਂਗਾ।
ਬੱਬੀ ਜੀ, ਬੱਬੀ ਜੀ,
ਇਹ ਤੁਸੀਂ ਤੁਸੀਂ sri ਅਕਾਲ ਤਖਤ ਸਾਹਿਬ ਤੇ ਸਿਰਮੌਰਤਾ ਜਿਹੜੀ ਹੈ ਸਾਰੇ ਸਿੱਖ ਮੰਨਦੇ ਹੈ।
ਬੱਬੀ ਜੀ, ਬੱਬੀ ਜੀ, ਬੱਬੀ ਜੀ, ਗਿਆਰਾਂ ਸੌ ਗਿਆਰਾਂ, ਬੱਬੀ ਜੀ, ਬੱਬੀ ਜੀ, ਗਿਆਰਾਂ ਸੌ ਗਿਆਰਾਂ ਸੌ ਪੰਨੇ ਦੀ ਰਿਪੋਰਟ ਹੈ ਜੋ ਵੈਬਸਾਈਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਤੁਸੀਂ ਚੈੱਕ ਕਰ ਸਕਦੇ ਹੋ। ਗਿਆਰਾਂ ਸੌ ਪੰਨੇ ਦੀ ਰਿਪੋਰਟ ਹੈ, ਉਹ ਪੜ੍ਹੋ ਤੁਸੀਂ ਕੱਲੀ ਕੱਲੀ ਜੋ ਅਕਾਲ ਤਖਤ ਸਾਹਿਬ ਨੇ ਪਾਈ ਹੈ।
ਝੱਬਰ ਜੀ, ਉਹ ਲਿਸਟ ਮੰਗ ਰਹੇ ਨੇ ਕਿ ਸਾਨੂੰ ਲਿਸਟ ਦੇ ਦਿਓ।
ਅਕਾ ਲਿਸਟ ਕਿਸ ਨੂੰ ਦੱਸੀ ਨੇ, ਵੈਬਸਾਈਟ ਖੋਲੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਖੋਲੋ।
ਹੂੰ ਹੂੰ
ਉਸ ਵੇਲੇ ਦੇ ਜਥੇਦਾਰ ਸਾਹਿਬ ਦੇ ਹੁਕਮਾਂ ਤੇ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਤੇ ਉਹ ਗਿਆਰਾਂ ਸੌ ਪੰਨੇ ਦੀ ਜੋ ਈਸਰ ਸਿੰਘ ਦੀ ਕਮੇਟੀ ਦੀ ਰਿਪੋਰਟ ਹੈ ਉਹ ਪਾਈ ਹੋਈ ਹੈ।
ਹੂੰ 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 ਹੂੰ
ਉਹਦੇ ਵਿੱਚ ਟੋਟਲ ਵੇਰਵਾ, ਟੋਟਲ ਡਿਟੇਲ ਦੱਸੀ ਹੈ, ਕੱਲੀ ਕੱਲੀ ਗੱਲ ਦਾ, ਕੱਲੇ ਕੱਲੇ ਅੰਕੜੇ ਦਾ।
ਹੂੰ
ਤੇ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੂਰੀ ਸਿੱਖ ਕੌਮ
ਸਰਬਜੋਤ ਜੀ,
ਹੂੰ ਹੂੰ ਹੂੰ
sri akal takhat sahib ਨੂੰ ਮੰਨਦੀ ਹੈ, ਮੰਨਦੀ ਆਊਗੀ। ਤੇ ਇਹ ਜਾਣ ਬੁੱਝ ਕੇ ਇੱਥੇ ਇੰਦਰਾ ਗਾਂਧੀ ਵੀ ਆਏ ਸੀ, ਇੱਥੇ ਹੋਰ ਬਹੁਤ ਕੁਝ ਆਇਆ ਸੀ, ਇੱਥੇ ਮੱਸਾ ਵੀ ਆਇਆ ਸੀ, ਜ਼ਕਰੀਆ ਵੀ ਆਇਆ ਸੀ, ਤੇ ਹੁਣ ਇਹ ਕੇਜਰੀਵਾਲ, ਭਗਵੰਤ ਮਾਨ ਐਂਡ ਕੰਪਨੀ ਕਦੇ ਵੀ
ਹੂੰ ਹੂੰ ਚਲੋ ਜਵਾਬ ਲੈਣੇ, ਝੱਬਰ ਜੀ ਜਵਾਬ ਲੈਣੇ। babbi badal ਜੀ, ਉਹ ਕਹਿ ਰਹੇ ਨੇ ਕਿ
ਦੇਖੋ
ਸਿੱਖ ਕੌਮ ਦੇ ਮਸਲੇ
ਐਸਜੀਪੀਸੀ ਦੀ ਵੈਬਸਾਈਟ ਤੇ
ਦੇਖੋ ਜੀ,
ਦਖਲਅੰਦਾਜ਼ੀ ਨਹੀਂ ਕਰ ਸਕਦੇ।
ਪੂਰੀ ਇਨਫੋਰਮੇਸ਼ਨ ਹੈ, ਗਿਆਰਾਂ ਸੌ ਪੰਨਿਆਂ ਦੀ ਪੂਰੀ ਰਿਪੋਰਟ ਉੱਥੇ ਅਪਲੋਡ ਕੀਤੀ ਹੋਈ ਹੈ।
ਦੇਖੋ ਮੈਂ ਬੇਨਤੀ ਕਰਦਾ ਜੀ, ਪਹਿਲਾਂ ਹਾਂਜੀ ਮੈਂ ਦੱਸਦਾ, ਉਹ ਜਿਹੜੀ ਰਿਪੋਰਟ ਦਾ ਇਹ ਜ਼ਿਕਰ ਕਰਦੇ ਨੇ ਉਹ ਰਿਪੋਰਟ ਨਹੀਂ ਗੀ, ਉਹ ਇਹਦੇ ਤੇ ਪਰਦਾ ਪਾਉਣ ਦੀ ਕੋਸ਼ਿਸ਼ ਹੈ।
ਹੂੰ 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 ਹੂੰ
ਨੰਬਰ ਦੂਸਰੀ ਬੇਨਤੀ ਹੈ, ਬਹੁਤੇ ਸਰੂਪ ਡੇਰਿਆਂ 'ਚ ਗਏ ਹੈ ਜਿਨ੍ਹਾਂ ਤੋਂ ਇਹਨਾਂ ਨੇ ਵੋਟਾਂ ਲੈਣ ਦੇ ਵਾਸਤੇ ਉਹਨਾਂ ਨੂੰ ਫੇਵਰ ਦਿੱਤੇ ਹੈ।
ਹੂੰ ਹੂੰ ਹੂੰ
ਉੱਥੇ ਡੇਰਿਆਂ ਦੇ ਜਿਹੜੇ ਡੇਰਾ ਧਾਰੀ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਗੱਦੀ ਲਾ ਕੇ ਬਹਿੰਦੇ ਨੇ।
ਹੂੰ ਹੂੰ
ਆਪਦਾ ਪਾਪ ਛੁਪਾਉਣ ਵਾਸਤੇ ਇਹ ਕਹਿੰਦੇ ਜ਼ਕਰੀਆ ਆਇਆ, ਇੰਦਰਾ ਗਾਂਧੀ ਆਈ।
ਹੂੰ
ਉਹ ਭਾਈ ਉਹਨਾਂ ਨੇ ਤਾਂ ਇਮਾਰਤਾਂ ਨੂੰ ਢਾਇਆ ਹੋਊਗਾ, ਤੁਸੀਂ ਤਾਂ ਉਹਨਾਂ ਦੀਆਂ ਜਿਹੜੀਆਂ ਪਰੰਪਰਾਵਾਂ ਢਾਤੀਆਂ, ਵਿਚਾਰਧਾਰਾ ਢਾਤੀ, ਸਿੰਘ ਸਾਹਿਬ ਦੀ ਜਿਹੜੀ ਸਤਮੁੱਚਤਾ ਸੀ
ਹੂੰ ਹੂੰ
ਤੁਸੀਂ ਨਾ ਲਓ, ਤੁਸੀਂ ਨਾ ਲਓ ਬੱਬੀ ਜੀ, ਤੁਸੀਂ ਨਾ ਲਓ।
ਉਹ ਢਾਤੀ, ਇਸ ਤੋਂ ਮੰਦਭਾਗਾ ਕੀ ਹੋਊਗਾ?
ਇੱਕ
ਹੂੰ ਨਹੀਂ ਝੱਬਰ ਜੀ, babbi badal ਜੀ ਕਹਿ ਰਹੇ ਨੇ ਕਿ ਇਹ ਜੋ ਪਾਵਨ ਸਰੂਪ ਨੇ ਡੇਰਿਆਂ 'ਚ ਵੀ ਭੇਜੇ ਗਏ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਮਰਿਆਦਾ ਦੀ ਉਲੰਘਣਾ ਨਹੀਂ ਕਰੂਗੀ ਕਦੇ ਵੀ।
ਹੂੰ
ਇੱਕ ਦਾ ਨਾਂ ਲਾਉਣਾ ਤੁਸੀਂ ਜਾਣ ਬੁੱਝ ਕੇ। ਮੈਂ ਸਮਝਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਪੂਰੀ ਪ੍ਰਕਿਰਿਆ ਦੇ ਵਿੱਚ, ਮਰਿਆਦਾ ਦੇ ਵਿੱਚ, ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਪਾਲਕੀ ਸਾਹਿਬ ਸ਼ੋਭਿਤ ਹੋ ਕੇ ਜਾਂਦੇ ਆ।
ਹੂੰ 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 ਹੂੰ
ਸੋ ਇਹ ਜਾਣ ਬੁੱਝ ਕੇ ਇਹ ਸਰਕਾਰ ਹਰ ਇੱਕ ਕੰਮ ਤੋਂ ਫੇਲ ਹੋਈ ਹੈ, ਹਰ ਇੱਕ ਪੱਖ ਤੋਂ ਫੇਲ ਹੋਈ ਹੈ। ਇਹ ਆਪਣੀਆਂ ਨਾਕਾਮੀਆਂ ਛੁਪਾਉਣ ਵਾਸਤੇ ਸਿੱਖ ਕੌਮ ਦੇ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਕਰਦੇ ਆ।
ਹੂੰ ਹੂੰ
ਅਕਾਲ ਤਖਤ ਸਾਹਿਬ ਨੇ ਪਰਦਾ ਪਾਇਆ। ਫਿਰ ਕੀ ਬੱਬੀ ਜੀ ਅਕਾਲ ਤਖਤ ਸਾਹਿਬ ਨੂੰ ਕਹਿ ਰਹੇ ਨੇ ਵੀ ਅਕਾਲ ਤਖਤ ਸਾਹਿਬ ਨੇ ਪਰਦਾ ਪਾਇਆ?
ਹੂੰ ਹੂੰ ਹੂੰ
ਕੀ ਅਕਾਲ ਤਖਤ ਸਾਹਿਬ ਜੋ ਈਸਰ ਸਿੰਘ ਦੀ ਰਿਪੋਰਟ ਹੈ,
ਸ਼੍ਰੋਮਣੀ ਕਮੇਟੀ।
ਹੂੰ ਬੱਬੀ ਜੀ, ਛੋਟਾ ਜਿਹਾ ਛੋਟਾ ਜਿਹਾ ਜਵਾਬ, ਮੈਂ ਕੰਕਲੂਡ ਕਰਨਾ ਹੈ, ਬੇਹੱਦ ਹੀ ਛੋਟਾ ਜਿਹਾ ਜਵਾਬ।
ਫਸੀਲ ਤੇ ਫੈਸਲੇ ਹੋਏ ਹੈ, ਉਦੋਂ ਕਿਉਂ ਨਹੀਂ ਬੋਲੇ? ਉਦੋਂ ਤੁਸੀਂ ਕਹਿਣਾ ਸੀ ਵੀ ਇਹ ਪਰਦੇ ਪਾਏ ਜਾ ਰਹੇ ਆ। sri akal takhat sahib ਦੇ ਫੈਸਲੇ ਨੂੰ ਇਹ ਪਰਦੇ ਪਾਉਣ ਦੀਆਂ ਗੱਲਾਂ ਕਰ ਰਹੇ ਆ।
ਦੇਖੋ ਜੀ, ਗੱਲ ਇਹ ਹੈ, ਮੈਂ
ਹੂੰ
ਕੀ sri akal takhat sahib ਪਰਦੇ ਪਾਉਂਦਾ?
ਬੇਨਤੀ ਕਰਦਾ ਝੱਬਰ ਸਾਹਿਬ ਨੂੰ,
ਹੂੰ
ਪੂਰੀ ਸਿੱਖ ਕੌਮ ਨੇ ਜੋ ਚੁਣੀ ਹੋਈ ਬਾਡੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਜਥੇਬੰਦੀਆਂ
ਮੇਰੀ ਬੇਨਤੀ ਝੱਬਰ ਸਾਹਿਬ ਫਿਰ ਬੋਲ ਵੀ ਲੈਣ ਦਿਓ।
ਹੂੰ ਝੱਬਰ ਸਾਹਿਬ, ਉਹਨਾਂ ਦਾ ਜਵਾਬ ਸੁਣ ਲਈਏ ਜੀ, ਛੋਟਾ ਜਿਹਾ ਜਵਾਬ।
ਟੋਟਲ ਨੇ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਹੈ, ਤਾਂ ਸਿੰਘ ਸਾਹਿਬ ਨੇ ਪੜਤਾਲ ਕੀਤੀ ਹੈ।
ਬੱਬੀ ਜੀ। ਜੀ ਬੱਬੀ ਜੀ, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ। ਹੂੰ ਛੋਟਾ ਜਿਹਾ ਜਵਾਬ।
ਦੇਖੋ, ਗੱਲ ਇਹ ਹੈ, ਝੱਬਰ ਸਾਹਿਬ ਕਹਿੰਦੇ ਹੈ ਕਿ ਇਹ ਹਰ ਕੰਮ 'ਚ ਫੇਲ ਹੋਏ ਹੈ।
ਹੂੰ ਹੂੰ ਹੂੰ
ਝੱਬਰ ਸਾਹਿਬ ਇਸ ਕੰਮ 'ਚ ਫੇਲ ਨਹੀਂ ਹੁੰਦੇ।
ਹੂੰ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਹੈ, ਜਿਹੜੇ ਤਿੰਨ ਸੌ ਅਠਾਈ ਤੁਸੀਂ ਔਰ ਤੁਹਾਡੇ ਮੁਲਾਜ਼ਮਾਂ ਨੇ ਮਿਲ ਕੇ ਜਿੱਥੇ ਜਿੱਥੇ ਭੇਜੇ ਆ, ਇਹਦੇ 'ਚ ਫੇਲ ਨਹੀਂ ਹੁੰਦੇ।
ਹੂੰ ਹੂੰ
ਇਹ ਸੱਚਾਈ ਜ਼ਰੂਰ ਉਜਾਗਰ ਸੰਗਤਾਂ ਦੇ ਅੱਗੇ ਕਰਕੇ
ਹੂੰ
ਸੰਦੀਪ
ਰਹਾਂਗੇ।
ਹੂੰ ਹੂੰ
ਸੰਦੀਪ ਬਰੇ ਸੰਦੀਪ ਬਰੇਟਾ, ਅਰਸ਼ ਧੂਰੀ, ਪ੍ਰਦੀਪ ਕਲੇਰ ਫੜ ਲਏ ਬੱਬੀ ਜੀ।
ਹੂੰ
ਸੰਦੀਪ ਕਲੇਰ, ਅਰਸ਼ ਧੂਰੀ, ਸੰਦੀਪ ਬਰੇਟਾ ਜੋ ਪੀਓ ਕਰਾਰ ਨੇ ਅਦਾਲਤ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚ ਫੜ ਲਏ ਤੁਸੀਂ। ਤੁਹਾਡੀ ਛਤਰ ਛਾਇਆ ਚ ਘੁੰਮ ਰਹੇ ਨੇ। ਤੁਸੀਂ ਤਾਂ ਪਨਾਹ ਦਿੰਦੇ ਹੋ ਬੇਅਦਬੀ ਕਰਨ ਵਾਲਿਆਂ ਨੂੰ। ਇੱਕ ਐਮਐਲਏ ਤੁਹਾਡਾ ਕੁਰਾਨ ਸ਼ਰੀਫ ਦੇ ਵਿੱਚ, ਉਹਨੂੰ ਪਨਾਹ ਦੇ ਰਹੇ ਹੋ ਤੁਸੀਂ। ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਾਈ SIT ਸਰਕਾਰ ਵੱਲੋਂ ਕੱਢੀ ਹੈ, ਉਹ ਸਾਰੇ ਤੁਸੀਂ ਪਨਾਹ ਦੇ ਰਹੇ ਹੋ।
ਚਲੋ ਠੀਕ ਹੈ। ਹੂੰ ਹੂੰ।
ਕਿਸੇ ਨੂੰ ਫੜ ਕੇ ਬੰਦ ਨਹੀਂ ਕੀਤਾ, ਇੱਕ ਬੰਦੇ ਦਾ ਨਾਂ।